ਮੇਰੀ ਸੱਸ ਬੜੀ ਸੁਨੱਖੀ, ਮੈਨੂੰ ਤਾਂ ਪਾਉਣ ਨੂੰ ਦਿੰਦੀ ਏ ਜੁੱਤੀ। ਮੇਰੀ ਸੱਸ ਬੜੀ ਸੁਨੱਖੀ, ਮੈਨੂੰ ਤਾਂ ਪਾਉਣ ਨੂੰ ਦਿੰਦੀ ਏ ਜੁੱਤੀ, ਨਾਲੇ ਉਹ ਆਪ ਵੀ ਪਾਉਂਦੀ ਏ। ਮੇਰੀ ਸੱਸ ਸਹੇਲੀਆਂ ਵਰਗੀ, ਮੈਨੂੰ ਬੜਾ ਹੀ ਚਾਹੁੰਦੀ ਏ। ਮੇਰੀ ਸੱਸ ਸਹੇਲੀਆਂ ਵਰਗੀ, ਮੈਨੂੰ ਬੜਾ ਹੀ ਚਾਹੁੰਦੀ ਏ। ਹਾੜ ਦਾ ਮਹੀਨਾ ਚੋਵੇ ਮੱਥੇ ਤੋਂ ਪਸੀਨਾ। ਹਾੜ ਦਾ ਮਹੀਨਾ ਚੋਵੇ ਮੱਥੇ ਤੋਂ ਪਸੀਨਾ, ਵੇ ਕੀ ਧੁੱਪ ਧੁੱਪ ਲਾਈ ਆ। ਤਾਣ ਛਤਰੀ ਵੀ ਜਿਹੜੀ ਲੰਡਨੋਂ ਮੰਗਾਈ ਆ। ਤਾਣ ਛਤਰੀ ਵੇ ਜਿਹੜੀ ਲੰਡਨੋਂ ਮੰਗਾਈ ਆ। ਜਾਵੇ ਢੋਲਣਾ ਮੈਂ ਨੀ ਬੋਲਣਾ, ਜਾਵੇ ਢੋਲਣਾ ਮੈਂ ਨੀ ਬੋਲਣਾ, ਤੇਰੀ ਮੇਰੀ ਬਸ ਵੇ। ਰਾਤੀਂ ਕਿੱਥੇ ਗਿਆ ਸੀ, ਕਿੱਥੇ ਗਿਆ ਸੀ ਦੱਸ ਵੇ? ਰਾਤੀਂ ਕਿੱਥੇ ਗਿਆ ਸੀ, ਕਿੱਥੇ ਗਿਆ ਸੀ ਦੱਸ ਵੇ? ਰਾਤੀਂ ਕਿੱਥੇ ਗਿਆ ਸੀ? ਮੈਨੂੰ ਤਾਂ ਕਹਿੰਦਾ ਪੇਕੇ ਨੀ ਜਾਂਦੀ, ਮੈਨੂੰ ਤਾਂ ਕਹਿੰਦਾ ਪੇਕੇ ਨੀ ਜਾਂਦੀ, ਜਦ ਮੈਂ ਤੁਰ ਗਈ ਪੇਕੇ। ਜੈ ਵੱਡੀ ਦਾ ਕਲੱਛਣਾ ਰੂੜੀ ਚੜ੍ਹ ਚੜ੍ਹ ਵੇਖੇ। ਜੈ ਵੱਡੀ ਦਾ ਕਲੱਛਣਾ ਰੂੜੀ ਚੜ੍ਹ ਚੜ੍ਹ ਵੇਖੇ।